ਕਿਵੇਂ ਕੱਢਿਆ ਗਿਆ?
ਸਾਡਾ ਦਮੂਰੀ।
ਅੱਛਾ, ਕੀ ਗੱਲ ਹੋਈ ਸੀ?
ਸਾਡੇ ਨਾ ਕਿਸੇ ਰਾਤ ਨਾ ਕਿਸੇ 2 ਕੁ ਵਜੇ ਨਾ ਪਾਣੀ ਆ ਗਿਆ ਤੇ ਸਾਨੂੰ ਨਾ ਦੱਸਿਆ ਨਹੀਂ ਗਿਆ ਪਾਣੀ ਆਣਾ, ਤੇ ਸਾਨੂੰ ਨਾ ਉੱਤੇ ਸ਼ਿਫਟ ਕਰ ਦਿੱਤਾ। ਤੇ ਬਾਅਦ ਚ ਸਵੇਰੇ ਆਣ ਕੇ ਦੇਖਿਆ ਤੇ ਗੋਡੇ ਗੋਡੇ ਪਾਣੀ ਆ ਗਿਆ। ਤੇ ਫਿਰ ਖਾਲਸਾ ਏਡ ਵਾਲੇ ਟੀਮਾਂ ਨੇ ਫਿਰ ਸਾਨੂੰ ਆਣ ਕੇ ਬਚਾਇਆ।
ਅੱਛਾ, ਕੱਢ ਲੈਣਾ ਪੁੱਤ ਹੁਣ?
ਹਾਂਜੀ।
ਖੁਸ਼ ਹੋ ਤੁਸੀਂ ਪੁੱਤ?
ਹਾਂਜੀ।
ਠੀਕ ਹੈ, ਵੈਰੀ ਗੁੱਡ।
400 ਬੱਚੇ ਸੀ ਪੂਰੇ, ਹੁਣ ਥੋੜੇ ਰਹਿ ਗਏ 20-30।
ਤੇ ਉੱਥੇ ਡਰੇ ਤਾਂ ਨਹੀਂ, ਘਬਰਾਏ ਤਾਂ ਨਹੀਂ? ਓਕੇ, ਓਕੇ। ਆ ਪੁੱਤ, ਕੱਢ ਕੇ ਲਿਆਂਦਾ ਉਹਨੂੰ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ, ਉਸ ਕੱਢਿਆ ਗਿਆ ਹੈ, ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਖਾਲਸਾ ਏਡ ਦੇ ਬਹੁਤ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਸਾਨੂੰ ਇਸ ਚੋਂ ਕੱਢਿਆ ਹੈ।
ਕਿਹੜੇ ਸਕੂਲ ਫਸੇ ਪੁੱਤ?
ਜਵਾਹਰ ਨਵੋਦਿਆ ਵਿਦਿਆਲਿਆ।
ਕਿੰਨੇ ਬੱਚੇ ਸੀ ਪੁੱਤ?
ਕੁੱਲ 400 ਬੱਚੇ।
ਠੀਕ ਹੈ।
ਜੀ, ਮੇਰਾ ਨਾਮ ਧਨਵ ਸ਼ਰਮਾ ਤੇ ਇਹ ਮੇਰੇ ਪਾਪਾ ਤੇ ਮੈਂ 10ਵੀਂ ਕਲਾਸ 'ਚ ਨਵੋਦਿਆ ਸਕੂਲੇ ਪੜ੍ਹਦਾ। ਨਹੀਂ, ਜਦੋਂ ਨਵੋਦਿਆ ਸਕੂਲ 'ਚ ਦਾ ਪਾਣੀ ਦਾ ਤੇ ਪਹਿਲਾਂ ਕੋਈ ਪਤਾ ਨਹੀਂ ਸੀ ਕਿ ਰਾਤੀ ਰਾਤੀ ਉਹਨਾਂ ਨੇ ਸਾਨੂੰ ਇਤਲਾਹ ਵੀ ਨਹੀਂ ਕੀਤਾ। ਸਾਨੂੰ ਕਹਿ ਰਹੇ ਸੀ ਕਿ ਸਿਰਫ 5% ਚਾਂਸ ਹੈ। ਹਾਲਾਂਕਿ ਸਾਡੇ ਜਿਹੜੇ ਹੋਰ ਵੀ ਜਿਹੜੇ ਪ੍ਰਸ਼ਾਸਨ ਜਿਨ੍ਹਾਂ ਕੋਲ ਫੋਨ ਹੈਗੇ ਆ ਤੇ ਸਾਡੇ ਕੋਲ ਉੱਥੇ ਫੋਨ ਹੈ ਨਹੀਂ। ਉਹ ਕਹਿ ਰਹੇ ਸੀ ਕਿ ਰਾਤੀ ਡੈਮ ਦਾ ਪਾਣੀ ਛੱਡਣਾ ਤੇ ਇਹਨਾਂ ਨੂੰ ਮਤਲਬ ਕਿ ਪਾਣੀ ਦੀ ਬਹੁਤ ਉਹ ਹੈ ਕਿ ਹੋ ਸਕਦਾ ਕਿ ਬੱਚਿਆਂ ਨੂੰ ਡੈਮੇਜ ਹੋ ਸਕੇ। ਤੇ ਇਹਨਾਂ ਨੇ ਰਾਤੀ ਸਾਨੂੰ ਕਿਹਾ ਕਿ ਸਿਰਫ 5 ਤੋਂ 6% ਚਾਂਸ ਹੈ ਕਿ ਪਾਣੀ ਤੁਹਾਡਾ ਆ ਸਕਦਾ ਹੈ। ਤੇ ਸਾਨੂੰ ਥੱਲੇ ਡੋਮਾ 'ਚ ਸਿਰਫ 5% ਚਾਂਸ ਕਿਹਾ ਇਹਨਾਂ ਨੇ। ਤੇ ਉਸ ਤੋਂ ਬਾਅਦ ਸਵੇਰੇ ਜਦੋਂ ਆਪਾਂ ਉੱਠੇ ਆ ਕੋਈ 5 ਵਜੇ ਨਾ, ਤੇ ਦੇਖਿਆ ਤੇ ਸਾਡਾ ਆਲਾ ਦੁਆਲਾ ਭਰਿਆ ਸੀਗਾ ਪਾਣੀ ਦਾ, ਕੋਈ 2-2 ਫੁੱਟ ਦਾ। ਤੇ ਹੁਣ ਜਦੋਂ ਕਿ ਸਾਨੂੰ ਇਹ ਰੈਸਕਿਊ ਤੋਂ ਪਹਿਲਾਂ ਸਾਡਾ ਹੁਣ ਕੋਈ 6-6 ਫੁੱਟ ਦਾ ਪਾਣੀ ਭਰ ਗਿਆ ਦਾ ਉੱਥੇ। ਸੇਫਟੀ ਲਈ ਸਾਡੇ ਉੱਥੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਆਪਣੀ ਸੈਕੰਡ ਫਲੋਰ ਤੇ ਚੱਲ ਜਾਓ, ਆਪਾਂ ਸੈਕੰਡ ਫਲੋਰ ਤੇ ਚੱਲ ਗਏ ਸਾਰੇ।
ਤੇ ਰੈਸਕਿਊ ਦੇ ਕਰਦੇ ਸਮੇਂ ਕਿੰਨੇ ਬੱਚੇ ਜਿਹੜੇ ਉਹ ਹੋਸਟਲ ਵਿੱਚ?
ਹਾਂਜੀ, ਰੈਸਕਿਊ ਦੀ ਟੀਮ ਤੋਂ 12 ਵਜੇ ਤੋਂ ਲੱਗ ਗਈ ਸੀਗੀ ਕਿ ਸਟਾਰਟ ਹੋ ਗਈ ਕਿ ਬੱਚਿਆਂ ਨੂੰ ਰੈਸਕਿਊ ਕਰਨ ਤੇ। ਉਹਨਾਂ ਦੀ ਬੋਟਾਂ ਇੱਕ ਦੋ ਪਹਿਲੇ ਰੈਸਕਿਊ ਤੋਂ ਆਈ, 6 ਆਈ, ਫਿਰ ਗਲੋਬਲ 6 ਆਈ, ਦੋ ਦੋ ਤਿੰਨ ਟੀਮਾਂ ਆਈਆਂ ਤੇ ਉਹਨਾਂ ਨੇ ਸਾਨੂੰ ਰੈਸਕਿਊ ਕਰਨ 'ਚ ਬੜਾ ਕੀਤਾ। ਉਹ ਅੱਧੇ ਕੁ ਘੰਟੇ 'ਚ ਇੱਕ ਇੱਕ ਦੋ ਦੋ ਚੱਕਰ ਲਾ ਰਹੇ ਨੇ, 10 ਤੋਂ 12 ਬੱਚੇ ਇੱਕ ਇੱਕ ਚੱਕਰ 'ਚ ਆ ਰਹੇ ਨੇ।
ਕੁੱਲ ਕਿੰਨੇ ਬੱਚੇ ਆ ਉਹਦੇ ਵਿੱਚ ਮੌਜੂਦ?
ਕੁੱਲ 350, 400 ਬੱਚਾ ਹੈਗਾ ਆ ਤੇ ਹੁਣ ਹਾਲਾਂਕਿ ਟਾਈਮ ਹੋ ਗਿਆ 5, 5:30 ਦਾ ਹੋ ਗਿਆ ਵਾ ਤੇ 80 ਕੁ ਬੱਚਾ ਰਹਿ ਗਿਆ ਉੱਥੇ।
ਸਕੂਲ ਮੈਨੇਜਮੈਂਟ ਵੱਲੋਂ ਤੁਹਾਨੂੰ ਸੂਚਿਤ ਨਹੀਂ ਕੀਤਾ ਗਿਆ?
ਸਕੂਲ ਮੈਨੇਜਮੈਂਟ ਵੱਲੋਂ ਸਾਨੂੰ ਸਵੇਰੇ ਜਦੋਂ ਪਾਣੀ 6-6 ਫੁੱਟ ਤੱਕ ਆ ਗਿਆ, ਉਦੋਂ ਤੁਹਾਨੂੰ ਕਿਹਾ ਕਿ ਆਪਣੇ ਘਰਦਿਆਂ ਨੂੰ ਇਤਲਾਹ ਕਰ ਦਿਓ, ਤੇ ਉਹ ਤੇ ਆਪਾਂ ਕਿੱਦਾਂ ਕਰੀਏ?
ਤੇ ਤੁਹਾਡੇ ਨਾਲ ਉੱਥੇ ਕੌਣ ਕੌਣ ਇਸ ਟਾਈਮ ਮੈਨੇਜਮੈਂਟ ਦਾ ਕੋਈ ਮੌਜੂਦ ਹੈ ਹੀ ਉੱਥੇ, ਪ੍ਰਿੰਸੀਪਲ ਜਾਂ ਕੋਈ ਹੋਰ?
ਸਾਡੇ ਨਾਲ ਮੌਜੂਦ ਤੇ ਭਾਵੇਂ ਸਾਰੇ ਹੋਣ, ਪਰ ਸਾਰੇ ਆਪਣੇ ਆਪਣੇ ਕੁਆਟਰਾਂ 'ਚ ਵੜੇ ਆ, ਸਾਨੂੰ ਕੋਈ ਕਹਿ ਨਹੀਂ ਰਿਹਾ ਕੋਈ। ਸਾਡੇ ਐਚਐਮ ਨਾਲ ਵਿਨੇ ਸਰ ਤੇ ਗੁਰਮੀਤ ਸਰ, ਸਿਰਫ ਦੋ ਸਾਡੇ ਨਾਲ, ਤੇ ਅਰੁਣ ਸਰ ਸਾਡੇ ਨਾਲ ਬਹੁਤ ਸਾਥ ਦੇ ਰਹੇ ਨੇ ਸਾਡਾ।
ਸਕੂਲ ਪ੍ਰਿੰਸੀਪਲ ਵੱਲੋਂ ਤੁਹਾਨੂੰ ਕਿਹੋ ਜਿਹਾ ਸਹਿਯੋਗ ਦਿੱਤਾ ਗਿਆ ਇਸ ਟਾਈਮ?
ਸਕੂਲ ਪ੍ਰਿੰਸੀਪਲ ਵੱਲੋਂ ਸਾਨੂੰ ਕੋਈ ਉਹਨਾਂ ਨੇ ਪ੍ਰੀਕਾਸ਼ਨ ਨਹੀਂ ਦਿੱਤਾ ਕਿ ਇਹ ਕਰ ਲਓ ਜਾਂ ਆਪਣੀ ਸੇਫਟੀ ਪ੍ਰੀਕਾਸ਼ਨ ਕੁਝ ਨਹੀਂ ਦਿੱਤਾ ਸਾਨੂੰ। ਸਾਨੂੰ ਮਤਲਬ ਕਿ ਉਹਨਾਂ ਵੱਲੋਂ ਕੁਝ ਇੰਤਜ਼ਾਮ ਨਹੀਂ ਹੋਇਆ।
ਮੇਰਾ ਨਾਮ ਦਲਵੀਰ ਆ ਭਾਜੀ, 3 ਕਿਲੋਮੀਟਰ ਆਪਣੇ ਦੀਨਾਨਗਰ ਤੋਂ 3 ਕਿਲੋਮੀਟਰ ਜਕੜੀਆ ਪਿੰਡ ਆ ਜੀ। ਆਪਾਂ ਆਪਣੇ ਬੱਚੇ ਪਾਏ ਸੀ ਬਹੁਤ ਸਿਆਸਤ ਨਾਲ ਵੀ ਸਾਡੇ ਬੱਚੇ ਪੜ੍ਹ ਜਾਣ ਤੇ ਕੁਝ ਬਣ ਜਾਣ। ਆਪਾਂ ਆ ਦਿਹਾੜੀਦਾਰ ਬੰਦੇ, ਆਪਾਂ ਪਾਏ ਸੀ ਆਪਣੇ ਬੱਚੇ ਸਾਡੇ ਪੜ੍ਹ ਜਾਣ ਪਿੰਡ ਦਮੂੜੀ ਦੇ, ਠੀਕ ਹੈ ਜੀ। ਪਿੰਡ ਦਮੂੜੀ ਦੇ ਪਾਏ ਸੀ ਤੇ ਅੱਜ ਤੋਂ 5 ਦਿਨ ਪਹਿਲੇ ਮੀਂਹ ਬਹੁਤ ਪੈਣ ਪਏ ਤੇ ਆਪਣੇ ਪਾਣੀ ਸਕੂਲ 'ਚ ਆ ਗਿਆ ਤੇ ਉਹਦੇ ਕਾਰਨ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ। ਆਪਾਂ ਪ੍ਰਿੰਸੀਪਲ ਨੂੰ ਕੀ ਕਰਨੇ ਆ ਕਿ ਬੇਨਤੀ ਕਰ ਜਿੱਥੇ ਵੀ ਆ ਕਿਤੇ ਆਪਣੇ ਇੱਥੇ ਆਪਣਾ ਸਾਂਝਾ ਦੁੱਖ ਕਰੇ। ਭਾਜੀ, ਪ੍ਰਿੰਸੀਪਲ ਨਹੀਂ ਪੁੱਜਾ, ਤਿੰਨ ਇਹਨਾਂ ਨੇ ਆਪਣੇ ਕਿਸ਼ਤੀਆਂ ਚਲਾਤੀਆਂ, 3-3 ਘੰਟੇ ਬਾਅਦ ਆਏ ਕਰਦੀਆਂ। ਸਾਰੇ ਭੈਣ ਭਰਾ ਆਪਣੇ ਨਾ ਥੋੜੇ ਜਿਹੇ ਪਰੇਸ਼ਾਨੀ 'ਚ ਆ, ਪਰੇਸ਼ਾਨੀ 'ਚ ਪਏ ਨੇ।
ਜਦੋਂ ਪ੍ਰਸ਼ਾਸਨ ਨੇ ਪਹਿਲੇ ਛੁੱਟੀਆਂ ਕਰਤੀਆਂ ਤੇ ਇਹ ਸਕੂਲਾਂ ਦੇ
ਭਾਜੀ, ਇਹਨਾਂ ਨੇ ਕੋਈ ਨਹੀਂ ਕੀਤੀ, ਸਾਨੂੰ ਚੰਡੀਗੜ੍ਹੋਂ ਆਰਡਰ ਆਏਗਾ, ਫੇਰ ਆਪਾਂ ਕਰਨੀਆਂ ਨੇ। ਤੇ ਬੇਨਤੀ ਆ ਕਿ ਸਾਰਿਆਂ ਦੇ ਬੱਚੇ ਠੀਕ ਠਾਕ ਆ ਜਾਣ, ਲੋਕੀ ਪਰੇਸ਼ਾਨੀ 'ਚ ਬਹੁਤ ਪਏ ਨੇ ਸਵੇਰ ਦੇ, ਤੇ ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਆ, ਉਹ ਆਪੇ ਰੱਬ ਸਾਂਭੇਗਾ।
ਤੁਹਾਡਾ ਬੱਚਾ ਕਿਹੜੀ ਕਲਾਸ ਵਿੱਚ ਪੜ੍ਹਦਾ?
ਮੇਰਾ ਬੱਚਾ ਭਾਜੀ 10ਵੀਂ ਕਲਾਸ 'ਚ ਆ, ਕੁੜੀ ਨਵਦੀਪ ਬੈਂਸ।
ਤੇ ਇਹ ਜਦੋਂ ਪਾਣੀ ਆਇਆ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਪਾਣੀ?
ਭਾਜੀ, ਸਾਨੂੰ ਇੱਕ ਭੈਣ ਨੇ ਅੱਜ ਮੈਸੇਜ ਕੀਤਾ ਤਾਂ ਆਪਾਂ ਉਹਨੂੰ ਬੋਲਿਆ ਵੀ ਮੈਸੇਜ ਦੱਸੀ ਕਿੱਥੇ ਆ ਤੂੰ, ਉਹਨੇ ਮੋਬਾਈਲ ਬੰਦ ਕਰਤਾ। ਕਹਿੰਦੀ ਭਾਜੀ ਉਹਨਾਂ ਨਾਲ ਸਾਡੇ ਹਿਸਾਬ ਨਾਲ ਬੋਲਿਆ ਵੀ ਨਹੀਂ ਮੈਂ ਬੋਲ ਸਕਦੀ।
ਮੇਰਾ ਨਾਂ ਜੀ ਜੋਗੇਸ਼ ਸ਼ਰਮਾ, ਪਿੰਡ ਪੁਰਵਾ ਰਾਈਆਂ ਤੋਂ। ਇਹ ਮੇਰਾ ਬੇਟਾ 10ਵੀਂ ਚ ਪੜ੍ਹਦਾ, ਨਵੋਦਿਆ ਸਕੂਲ ਦਬੂੜੀ। ਇਹ ਨਾ ਸਵੇਰੇ ਸਾਨੂੰ ਨਾ ਇਹਨਾਂ ਹੀ ਫੋਨ ਕੀਤਾ ਵੀ ਇਹ ਇਹਨਾਂ ਨੂੰ ਸਕੂਲ ਵਾਲਿਆਂ ਨੂੰ, ਉਹਨਾਂ ਨੇ ਕਿਹਾ ਵੀ ਪਾਣੀ ਕਾਫੀ ਜ਼ਿਆਦਾ ਆ ਚੁੱਕਾ ਤੇ ਉਹਨਾਂ ਨੇ ਪਹਿਲਾਂ ਕੋਈ ਇਹਨਾਂ ਦਾ ਆਪਣੇ ਕੋਈ ਦੱਸਿਆ, ਐਕਸ਼ਨ ਨਹੀਂ ਕੀਤਾ ਲਿਆ ਇਹਨਾਂ ਨੇ ਪਹਿਲਾਂ। ਉਹ ਜਦੋਂ ਪਾਣੀ 5-5 ਫੁੱਟ ਹੋ ਗਿਆ, ਫਿਰ ਸਾਰੇ ਆਪਾਂ ਦੌੜੇ ਆ ਤੇ ਇੱਥੇ ਸਿਰਫ ਇੱਕ ਆਏ ਸਾਡੇ ਕੋਈ 2 ਕੁ ਵਜੇ ਨਾਲ ਆਏ ਆ, ਆਪਣੇ ਗਲੋਬਲ ਸਿੱਖ ਵਾਲੇ ਆਏ ਆ, ਖਾਲਸਾ ਏਡ ਵਾਲੇ। ਉਹਨਾਂ ਨੇ ਆਪਣੀਆਂ ਨਾ ਦੋ ਆਪਣੇ ਬੋਟਾਂ 'ਚ ਨਾ ਉਹ ਰੈਸਕਿਊ ਕੀਤਾ ਇਹਨਾਂ ਬੱਚਿਆਂ ਨੂੰ। ਨਹੀਂ, ਨਹੀਂ, ਇਹਨਾਂ ਨੇ ਸਕੂਲ ਵੱਲੋਂ ਕੋਈ ਇਨਫੋਰਮੇਸ਼ਨ ਨਹੀਂ ਆਈ ਕਿ ਬੱਚਿਆਂ ਨੂੰ ਛੁੱਟੀਆਂ ਪਾਈਆਂ ਜਾਂ ਨਹੀਂ ਪਾਈਆਂ। ਇਹਨਾਂ ਨੇ ਛੁੱਟੀਆਂ ਨਹੀਂ ਪਾਈਆਂ ਕਿਉਂਕਿ ਪਹਿਲੇ ਸ਼ਾਮ ਨੂੰ ਇੱਕ ਦਿਨ ਫੋਨ ਆਏ ਬੇਟੇ ਦਾ, ਜੇ ਅਗਰ ਛੁੱਟੀਆਂ ਪਾਈਆਂ ਹੁੰਦੀਆਂ ਤਾਂ ਉਹ ਉਹਨਾਂ ਨੇ ਪਹਿਲੇ ਗਰੁੱਪ 'ਚ ਪਾ ਦਿੰਦੇ ਆ। ਉਹਨਾਂ ਨੇ ਕੋਈ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਸਕੂਲ ਵਾਲਿਆਂ ਨੂੰ, ਕੁਛ ਨਹੀਂ ਆਇਆ ਉਹਨਾਂ ਨੇ ਦੱਸਿਆ।
ਕੀ ਨਾਂ ਹੈ ਆਪਣਾ ਤੇ ਤੁਹਾਡਾ ਜਿਹੜਾ ਬੱਚਾ ਕਿਹੜੀ ਕਲਾਸ ਵਿੱਚ ਪੜ੍ਹਦਾ ਵਾ?
ਮੇਰਾ ਨਾਮ ਗੁਰਮੀਤ ਕੌਰ ਆ, ਮੇਰਾ ਬੱਚਾ 10th class ਵਿੱਚ ਪੜ੍ਹਦਾ ਆ। ਸਰ, ਇਹ ਤਾਂ ਕੋਈ ਪੇਰੈਂਟਸ ਹੀ ਜਾਣ ਸਕਦਾ ਆ ਕਿ ਕੀ ਮਹਿਸੂਸ ਹੁੰਦਾ ਉਸ ਟਾਈਮ ਦੇ ਮਾਂ ਨੂੰ, ਜਿਹਦਾ ਬੱਚਾ ਪਾਣੀ ਵਿੱਚ ਹੋਏ।
ਤੇ ਜਦੋਂ ਸਕੂਲ ਦੇ ਵਿੱਚ ਸਰਕਾਰ ਵੱਲੋਂ ਛੁੱਟੀਆਂ ਦਿੱਤੀਆਂ ਗਈਆਂ ਤੇ ਇਹਨਾਂ ਦੇ ਬੱਚਿਆਂ ਨੇ ਛੁੱਟੀਆਂ ਨਹੀਂ ਕੀਤੀਆਂ, ਤੁਸੀਂ ਇਹਦੇ ਵਿੱਚ ਗਲਤੀ ਸਕੂਲ ਪ੍ਰਬੰਧਕਾਂ ਦੀ ਮੰਨਦੇ ਹੋ?
ਨਹੀਂ ਸਰ, ਇਹ ਬਸ ਇਹ ਕਹਿੰਦੇ ਕਿ ਜਿੰਦਰ ਤੱਕ ਸਾਨੂੰ ਸੈਂਟਰ ਗੌਰਮੈਂਟ ਵੱਲੋਂ ਕੋਈ ਮੈਸੇਜ ਨਹੀਂ ਆਉਂਦਾ, ਅਸੀਂ ਏਦਾਂ ਛੁੱਟੀਆਂ ਨਹੀਂ ਕਰ ਸਕਦੇ। ਇਹ ਪ੍ਰਸ਼ਾਸਨ ਦੀ ਗਲਤੀ ਹੈ, ਪ੍ਰਸ਼ਾਸਨ ਨੂੰ ਪਹਿਲਾਂ ਕਰਨਾ ਚਾਹੀਦਾ ਸੀ ਇਹ ਸਾਰਾ ਕੁਝ ਕਿ ਇਹ ਬੱਚੇ ਜਿਹੜੇ ਆ ਸੇਫ ਘਰਾਂ ਵਿੱਚ ਪਹੁੰਚਾਏ ਜਾਣ, ਪਤਾ ਨਹੀਂ ਕਦੋਂ ਵੀ ਕਿਹੜੇ ਪਾਸਿਓਂ ਪਾਣੀ ਆ ਸਕਦਾ।
ਮੇਰਾ ਨਾਮ ਨਰੇਸ਼ ਕੁਮਾਰੀ ਹੈ। ਮੇਰਾ ਬੱਚਾ 10th class ਵਿੱਚ ਪੜ੍ਹਦਾ ਹੈ। ਮੈਂ ਇਸ ਪਿੰਡ ਦਾ ਬਹੁਤ ਧੰਨਵਾਦ ਕਰਾਂਗੀ ਜਿਹੜੇ ਸਮਾਜ ਸੇਵਕ ਜਿਨ੍ਹਾਂ ਸਾਡੇ ਨਾਲ ਬੱਚੇ ਨਾਲ ਮਿਲਾਇਆ ਸਾਨੂੰ, ਨਹੀਂ ਸਾਨੂੰ ਇੱਥੋਂ ਕੋਈ ਹੋਰ ਸਹਿਯੋਗ ਨਹੀਂ ਮਿਲਿਆ।
ਮੈਂ ਖਾਲਸਾ ਸਿੱਖ ਵਾਲਾ ਤੇ ਗਲੋਬਲ ਸਿੱਖ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਸਾਡਾ ਬੱਚਾ ਸਾਨੂੰ ਮਿਲਾਇਆ।
ਹਾਂਜੀ, 10th class 'ਚ ਬੇਟੀ ਪੜ੍ਹਦੀ ਹੈ, ਸਮਰੀਤਿਕਾ ਨਾਂ ਬੇਟੀ ਕਾ। ਮੇਰਾ ਨਾਮ ਚੇਤਨਾ, ਤਲਪੁਰ ਪਨੋੜੀ ਤੋਂ ਅਸੀਂ ਆਏ ਹਾਂ। ਅਸੀਂ ਸਵੇਰੇ 7-8 ਵਜੇ ਦੇ ਇੱਥੇ ਆਏ ਦੇ ਤੇ ਹੁਣ ਤੇ ਬੱਚੇ ਸੇਫ ਸਾਡੇ ਬਾਹਰ ਨਿਕਲ ਗਏ ਆ ਤੇ ਅਸੀਂ ਧੰਨਵਾਦ ਕਰਨੇ ਆ ਪ੍ਰਸ਼ਾਸਨ ਦਾ ਕਿ ਜਿਹਨੇ ਸਾਡੇ ਬੱਚੇ ਸੇਫ ਕੱਢ ਲਏ ਆ।
ਨਵੋਦਿਆ ਸਕੂਲ ਦੇ ਵਿੱਚ ਟੋਟਲ 380 ਬੱਚੇ ਸੀ ਵੀਰ ਜੀ, ਤੇ ਜਿਹੜੇ ਹੁਣ ਤੱਕ ਬੱਚੇ ਜਿਹੜੇ ਆ, ਕੁਝ ਮਗਰ ਮੁੱਦੀਆਂ ਵਾਲੀ ਸਾਈਡ ਨੂੰ ਉਧਰ ਨੂੰ ਕੱਢੇ ਜਾ ਰਹੇ ਆ ਤੇ ਕੁਝ ਜਿਹੜੇ ਇੱਧਰ ਨੂੰ ਕੱਢੇ, ਇੱਧਰ ਨੂੰ ਬੱਚੇ ਜਿਹੜੇ ਆ 52 ਕੱਢੇ ਗਏ ਆ ਹੁਣ ਤੱਕ ਦੇ। ਤੇ ਦੋ ਬੇੜੀਆਂ ਸੀ, ਚਲੋ ਥੋੜਾ ਟਾਈਮ ਲੱਗਦਾ ਜਾਂਦਿਆਂ, ਘੰਟੇ ਡੇਢ ਦੇ ਵਿੱਚ ਬੇੜੀ ਇੱਕ ਆਉਣ ਜਾਣ ਕਰਦੀ ਆ, ਤੇ ਇਸ ਕਰਕੇ ਬੋਟ ਥੋੜੇ ਹੋਣ ਕਰਕੇ, ਦੋ ਹੋਣ ਕਰਕੇ ਕੁਝ ਉਧਰ ਨੂੰ ਵੀ ਲੈ ਕੇ ਜਾ ਰਹੇ ਬੱਚੇ ਤੇ ਦੋ ਬੋਟ ਇੱਧਰ ਨੂੰ ਲੈ ਕੇ ਆ ਰਹੀਆਂ। ਤੇ 380 ਬੱਚਿਆਂ ਦੇ ਮਾਂ ਪਿਓ ਜਿਹੜੇ ਆ, ਕੁਝ ਪ੍ਰਸ਼ਾਸਨ ਦੇ ਭਰਾ ਵੀਰ ਵੀ ਚਲੋ ਸਾਡੇ ਵੱਲੋਂ ਪਹੁੰਚੇ ਨੇ ਉੱਥੇ, ਤੇ ਮਾਂ ਪਿਓ ਵੀ ਪਹੁੰਚੇ ਨੇ। ਉਹਨਾਂ ਦੇ ਮਾਂ ਪਿਓ ਜਿਹੜੇ ਆ ਬੱਚਿਆਂ ਦੇ ਬਹੁਤ ਪਰੇਸ਼ਾਨ ਸੀ। ਚਲੋ ਜਿਨ੍ਹਾਂ ਦੇ ਬੱਚੇ ਸੀ, ਦੁੱਖ ਹੁੰਦਾ, ਪਰ ਬੜੀ ਤਗੜੇ ਸਿੱਖ ਯੂਨਾਈਟਿਡ ਹੋਰ ਗਲੋਬਲ ਚੰਗੀਆਂ ਸੁਸਾਇਟੀਆਂ ਨੇ ਹੱਲਾ ਮਾਰ ਕੇ ਇਹਨਾਂ ਦੇ ਬੱਚਿਆਂ ਨੂੰ ਸੇਫ ਜਗ੍ਹਾ ਤੇ ਪਹੁੰਚਾਇਆ ਵਾ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਤਾਂ ਕੁਝ ਇਲਾਕੇ ਦੇ ਲੋਕ ਹੀ ਹੋ ਕਰਕੇ ਜਿੰਨੀ ਸੇਵਾ ਹੋ ਸਕੇ ਅਸੀਂ ਕਰ ਸਕਦੇ ਹਾਂ, ਉਦੋਂ ਤਾਂ ਕੁਝ ਨਹੀਂ ਕੀਤਾ। ਇੱਕ ਲੰਗਰ ਦੀ ਸੇਵਾ ਪਿੰਡ ਲੱਖੋਵਾਲ ਚੱਕ ਰਾਈਆਂ ਬੜੀ ਤਗੜੀ ਸੇਵਾ ਵਾ ਜਿਹੜੇ ਵੀਰ ਕਰ ਰਹੇ ਨੇ। ਜਿਹੜੇ ਬਾਹਰੋਂ ਮਾਂ ਪਿਓ ਆਏ ਨੇ ਦੂਰ ਦਰਾਡੇ ਤੋਂ, ਉਹਨਾਂ ਨੂੰ ਵੀ ਲੰਗਰ ਛਕਾਇਆ ਜਾ ਰਿਹਾ ਤੇ ਬੱਚੇ ਵਿਚਾਰੇ ਸਵੇਰ ਦੇ ਕੁਝ ਉਹਨਾਂ ਨੂੰ ਵੀ ਲੰਗਰ ਛਕਾਇਆ ਜਾ ਰਿਹਾ। ਬਾਕੀ ਇੱਕ ਛੋਟੀ ਜਿਹੀ ਗਲਤੀ ਮੈਂ ਜ਼ਰੂਰ ਮੰਨਦਾ ਕਿ ਸਾਡਾ ਬੱਚਾ ਅੰਦਰ ਹੋਵੇ ਤੇ ਦਿਲ ਨੂੰ ਖਿੱਚ ਜ਼ਰੂਰ ਪੈਂਦੀ ਆ। ਬਾਕੀ ਜਿੰਨੇ ਵੀ ਮੇਰੇ ਵੀਰ, ਵੇਖੋ ਹਰ ਬੰਦੇ ਕੋਲ ਮੋਬਾਈਲ ਆ, ਵੀਡੀਓ ਦੇਖਦਾ, ਤੇ ਮੇਰੇ ਵੀਰ ਜਿੰਨੇ ਵੀ ਆ ਸੇਵਾ ਲਈ ਜ਼ਰੂਰ ਪਹੁੰਚਿਆ ਕਰੋ। ਇਹ ਨਹੀਂ ਵੇਖਣਾ ਮੈਂ ਕਿਸੇ ਪਾਰਟੀ ਨੂੰ ਸੰਬੰਧਿਤ ਆ, ਮੈਂ ਕਿਸੇ ਪਾਰਟੀ ਨੂੰ ਸੰਬੰਧਿਤ ਆ। ਸਿਰਫ ਅਸੀਂ ਇਕਜੁੱਟ ਹੋ ਕੇ ਸਾਰੇ ਜਾਣੇ ਸੇਵਾ ਕਰੀਏ ਅਤੇ ਇਹਨਾਂ ਬੱਚਿਆਂ ਦੇ ਮਾਪਿਆਂ ਦੇ ਬੱਚਿਆਂ ਨੂੰ ਇਹਨਾਂ ਤੱਕ ਪਹੁੰਚਾਈਏ, ਸੇਵ ਕਰੀਏ। ਐ ਨਹੀਂ ਕਿ ਬੱਚਿਆਂ ਨੂੰ ਬਚਾਈਏ, ਕਿਤੇ ਵੀ ਸਾਡੀ ਲੋੜ ਆ ਅਸੀਂ ਉੱਥੇ ਵੀ ਜਾ ਕੇ ਸੇਵਾ ਕਰੀਏ। ਜੋ ਰੱਬ ਨੇ ਸਾਨੂੰ ਹੱਥ ਪੈਰ ਦਿੱਤੇ ਆ ਤੇ ਇਹਨੂੰ ਚੰਗੇ ਕਰਮਾਂ ਦੇ ਵਿੱਚ ਲਾਈਏ।